ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਬਣਾਉਣ ਲੱਗੇ ਹਾਂ ਜੀ ਆਪਾਂ ਇੱਕ ਸ਼ੇਕ, mangoshake ਬਣਾਉਣ ਲੱਗੇ ਹਾਂ। ਗਰਮੀ ਹੈਗੀ ਆ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਘਰ ਵਿੱਚ ਬਣਾਉਂਦੇ ਆ ਬਹੁਤ ਵਧੀਆ ਲੱਗਦੀਆਂ ਆ। ਤੇ ਇਸ ਤਰ੍ਹਾਂ ਤੁਸੀਂ ਅੰਬ ਲੈ ਲਓ ਪੱਕੇ, ਇੱਕ ਜਾਂ ਦੋ ਅੰਬ ਨਾਲ ਹੀ ਜਿਹੜਾ ਪੂਰੀ ਫੈਮਿਲੀ ਲਈ ਆਪਾਂ ਇਹ ਬਣਾ ਸਕਦੇ ਹਾਂ ਜੂਸ। ਬਣਾਉਣਾ ਵੀ ਈਜ਼ੀ ਆ, ਜਿੱਦਾਂ ਮਰਜ਼ੀ ਘਰ ਵਿੱਚ ਬਣਾਓ। ਦੇਖੋ ਕਿੰਨਾ ਵਧੀਆ ਜਿਹੜਾ ਅੰਬ ਆ ਪੱਕਿਆ ਸੀਗਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹ ਸਾਰਾ ਜਿਹੜਾ ਗ੍ਰਾਈਂਡਰ ਦੇ ਵਿੱਚ ਪਾ ਲੈਣਾ। ਗਰਮੀ ਹੋ ਗਈ ਆ ਜੀ ਜ਼ਿਆਦਾ, ਇੰਡੀਆ ਵੀ ਬਹੁਤ ਗਰਮੀ ਆ ਤੇ ਜਿੱਥੇ ਅਸੀਂ ਰਹਿੰਦੇ ਆ ਫਿਲੀਪੀਨ ਵਿੱਚ, ਇੱਥੇ ਤਾਂ ਜੀ ਰਹਿੰਦੀ ਗਰਮੀ ਆ। ਤੇ ਇਹ ਘਰ ਵਿੱਚ ਅਸੀਂ ਆਮ ਬਣਾਉਂਦੇ ਰਹਿੰਦੇ ਆ mangoshake, banana shake, ਜਿਹੜੇ ਜੂਸ ਸਾਰੇ ਆ ਤਕਰੀਬਨ ਅਸੀਂ ਘਰ ਵਿੱਚ ਹੀ ਬਣਾਉਂਦੇ ਆ। ਬਹੁਤ ਘੱਟ ਜਿਹੜੇ ਬਾਹਰੋਂ ਅਸੀਂ ਖਰੀਦ ਕੇ ਜਾਂ ਬੱਚਿਆਂ ਨੂੰ ਅਸੀਂ ਨਹੀਂ, ਬਹੁਤ ਘੱਟ ਦਿੰਦੇ ਆ। ਘਰ ਵਿੱਚ ਹੀ ਬਣਾਓ, ਹੈਲਥੀ ਆ, ਆਪਾਂ ਬਣਾ ਸਕਦੇ ਈਜ਼ੀ ਤਰੀਕੇ ਨਾਲ, ਤਾਂ ਫਿਰ ਆਪਾਂ ਨੂੰ ਬਾਹਰੋਂ ਜਿਹੜੀ ਖਰੀਦਣ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਹੀ ਆਪਾਂ ਇਹ ਸਾਰਾ ਜਿਹੜਾ ਅੰਬ ਆ ਕੱਟ ਕੇ ਆਪਾਂ ਇਹਦੇ ਵਿੱਚ ਪਾ ਲੈਣਾ। ਛਿਲਕਾ ਉਤਾਰ ਲਓ। ਜੇ ਤਾਂ ਅੰਬ ਹੈਗਾ ਜੀ ਜ਼ਿਆਦਾ ਮਿੱਠਾ ਤੇ ਜਿਹੜੀ ਸ਼ੂਗਰ ਆਪਾਂ ਐਡ ਕਰਨੀ ਆ ਉਹਦੇ ਅਕੋਰਡਿੰਗ ਹੀ ਐਡ ਕਰਨੀ ਆ, ਉਹ ਤੁਸੀਂ ਥੋੜ੍ਹੀ ਐਡ ਕਰ ਲਓ। ਤੇ ਜੇ ਲੱਗਦਾ ਆ ਅੰਬ ਜੀ ਕੱਚਾ ਆ ਤੇ ਉਹ ਤੁਸੀਂ ਸ਼ੂਗਰ ਥੋੜ੍ਹੀ ਵੱਧ ਐਡ ਕਰਨੀ ਪਊਗੀ, ਨਹੀਂ ਤਾਂ ਇਹਦਾ ਟੇਸਟ ਜਿਹੜਾ ਉਹ ਖੱਟਾ ਖੱਟਾ ਬਣਨਾ ਹੈ। ਹੁਣ ਥੋੜ੍ਹਾ ਜਿਹਾ ਕੱਟਿਆ ਬਦਾਮ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾ ਦੇਣਾ, ਥੋੜ੍ਹਾ ਜਿਹਾ ਆਪਾਂ ਬਾਅਦ ਵਿੱਚ ਪਾਵਾਂਗੇ। ਸ਼ੂਗਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਆਪਾਂ ਅੰਬ ਜਿੱਦਾਂ ਮਿੱਠਾ ਜ਼ਿਆਦਾ ਆ ਤਾਂ 2-3 ਟੇਬਲ ਸਪੂਨ ਹੀ ਜਿਹੜੀ ਆਪਾਂ ਸ਼ੂਗਰ ਆ ਉਹ ਐਡ ਕਰਨੀ ਆ। ਤੇ ਨਾਲ ਹੀ ਐਡ ਕਰਨਾ ਜੀ ਇਹਦੇ ਵਿੱਚ ਆਪਾਂ ਮਿਲਕ। ਤੁਸੀਂ ਜਿਹੜਾ ਵੀ ਘਰ ਵਿੱਚ ਯੂਜ਼ ਕਰਦੇ ਆ ਫਰੈਸ਼ ਮਿਲਕ, ਉਹ ਯੂਜ਼ ਕਰ ਸਕਦੇ ਇਹਦੇ ਵਿੱਚ। ਹਾਫ ਗਲਾਸ ਦੇ ਕਰੀਬ ਹੀ ਆਪਾਂ ਜਿਹੜਾ ਇਹਦੇ ਵਿੱਚ ਠੰਡਾ ਪਾਣੀ ਹੁੰਦਾ ਉਹ ਐਡ ਕਰਾਂਗੇ। ਤੇ ਨਾਲ ਹੀ ਬਰਫ਼ ਦੀਆਂ ਪਾ ਲਓ ਜੀ 5-7 ਵਿੱਚ ਟੁਕੜੀਆਂ। ਤੇ ਹੁਣ ਆਪਾਂ ਇਹਨੂੰ ਕਰ ਦੇਣਾ ਜੀ ਗ੍ਰਾਈਂਡ।
ਹਾਂਜੀ, ਇਸ ਦੇ ਨਾਲ ਹੀ ਰੈਡੀ ਆ ਜੀ mangoshake. ਕਿੰਨਾ ਵਧੀਆ ਬਣ ਗਿਆ ਜੀ। 5 ਮਿੰਟ ਲੱਗੇ ਆਪਾਂ ਨੂੰ, 5 ਮਿੰਟ ਵੀ ਨਹੀਂ ਲੱਗੇ, 2 ਤੋਂ 3 ਮਿੰਟ ਹੀ ਬਸ ਲੱਗਦੇ ਆ। ਸਾਰਾ ਸਮਾਨ ਰੈਡੀ ਕਰ ਲਓ ਤੇ ਥੋੜੇ ਜਿਹੇ ਬਦਾਮ ਆਪਾਂ ਪਾਵਾਂਗੇ ਜੀ ਇਦਾਂ ਉੱਪਰ, ਜਿਹਦੇ ਨਾਲ ਟੇਸਟ ਵੀ ਵਧੀਆ ਤੇ ਦੇਖਣ ਨੂੰ ਵੀ ਵਧੀਆ। ਜੇ ਚੀਜ਼ ਕਹਿੰਦੇ ਹੁੰਦੇ ਦੇਖਣ ਨੂੰ ਸਵਾਦ ਲੱਗਦੀ ਆ ਤੇ ਉਹ ਖਾਣ ਨੂੰ ਵੀ ਬਹੁਤ ਵਧੀਆ ਲੱਗਦੀ ਆ। ਜਿੱਦਾਂ ਸਿਆਣੇ ਕਹਿੰਦੇ ਹੁੰਦੇ, ਅੱਖਾਂ ਨੇ ਨਹੀਂ ਖਾਧਾ ਤੇ ਮੂੰਹ ਨੇ ਕੀ ਖਾਧਾ, ਕਿਉਂਕਿ ਪਹਿਲਾਂ ਸਾਨੂੰ ਦੇਖਣੇ ਨੂੰ ਉਹ ਵਧੀਆ ਚੀਜ਼ ਲੱਗਣੀ ਚਾਹੀਦੀ ਆ। ਤੇ ਇਸ ਦੇ ਨਾਲ ਹੀ ਆਪਾਂ ਤਿਆਰ ਕਰ ਲਿਆ ਜੀ ਥੋੜੇ ਟਾਈਮ ਵਿੱਚ mangoshake. ਤੁਸੀਂ ਵੀ ਟਰਾਈ ਜ਼ਰੂਰ ਕਰੋ। ਗਰਮੀ ਦਾ ਸੀਜ਼ਨ ਚੱਲਦਾ ਆ, ਇਦਾਂ ਦੀਆਂ ਚੀਜ਼ਾਂ ਵੱਧ ਤੋਂ ਵੱਧ ਆਪਣੇ ਰੂਟੀਨ ਵਿੱਚ ਐਡ ਜ਼ਰੂਰ ਕਰੋ, ਆਪਾਂ ਨੂੰ ਬਹੁਤ ਫਾਇਦਾ ਹੈ। ਤੇ ਇਸ ਨਾਲ ਹੀ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।